ਸਤਿ ਸ਼੍ਰੀ ਅਕਾਲ, Sky News Punjab ਟੀਵੀ ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਚਰਨਜੀਤ ਸਿੰਘ ਚੰਨੀ। ਇਸ ਵੇਲੇ ਦੀ ਅਹਿਮ ਅਪਡੇਟ ਵੱਧ ਰਹੇ ਪਾਰੇ ਦੇ ਕਾਰਨ ਜਿਹੜਾ ਰਸੋਈ ਦੇ ਉੱਤੇ ਅਸਰ ਪਿਆ, ਉਸ ਦੇ ਨਾਲ ਜੁੜੀ ਹੋਈ ਹੈ। ਦਰਅਸਲ ਵੱਧ ਰਹੀ ਗਰਮੀ ਰਸੋਈ ਲਈ ਵੀ ਹੁਣ ਪ੍ਰਕੋਪ ਬਣਦੀ ਨਜ਼ਰ ਆ ਰਹੀ ਨੇ, ਕਿਉਂਕਿ ਜਿਹੜੀ ਸਬਜ਼ੀਆਂ ਨੇ ਉਹ ਆਮ ਵਿਅਕਤੀ ਦੀ ਪਹੁੰਚ ਤੋਂ ਬਾਹਰ ਹੁੰਦੀਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਅਸਮਾਨੀ ਭਾਅ ਚੜ੍ਹ ਗਏ ਨੇ ਇਹਨਾਂ ਸਬਜ਼ੀਆਂ ਨੇ। ਚਾਹੇ ਗੱਲ ਕੀਤੀ ਜਾਵੇ ਹਰੀ ਮਿਰਚ ਦੀ, ਅਦਰਕ ਦੀ ਜਾਂ ਜਿਹੜੀ ਰੋਜ਼ਮਰਾ ਦੀ ਜਿਹੜੀਆਂ ਚੀਜ਼ਾਂ ਨੇ, ਆਲੂ, ਪਿਆਜ਼, ਟਮਾਟਰ, ਉਹ ਵੀ ਕਿਤੇ ਨਾ ਕਿਤੇ ਹੁਣ ਆਮ ਲੋਕਾਂ ਦੀ ਪਹੁੰਚ ਤੋਂ ਬਾਹਰ ਹੁੰਦੇ ਨਜ਼ਰ ਆ ਰਹੇ ਨੇ, ਕਿਉਂਕਿ ਵੱਧ ਰਿਹਾ ਪਾਰਾ ਕਿਤੇ ਨਾ ਕਿਤੇ ਹੁਣ ਵੱਡਾ ਪ੍ਰਕੋਪ ਬਣਦਾ ਨਜ਼ਰ ਆ ਰਿਹਾ, ਕਿਉਂਕਿ ਕਿਸਾਨਾਂ ਦੇ ਖੇਤਾਂ ਦੇ ਵਿੱਚ ਹੁਣ ਇਹ ਫਸਲਾਂ ਹੈ ਹੀ ਨਹੀਂ। ਜੇ ਕਿਤੇ ਹੈ ਨੇ ਤਾਂ ਉੱਥੇ ਉਹਨਾਂ ਦੀ ਜਿਹੜੀ ਗਿਣਤੀ ਮਿਣਤੀ ਹੈ ਬਹੁਤ ਹੀ ਘੱਟ ਹੈ ਤੇ ਰੇਟ ਫਿਰ ਹੁਣ ਇੰਨੇ ਕੁ ਅਸਮਾਨੀ ਹੋ ਗਏ ਨੇ ਕਿ ਆਮ ਵਿਅਕਤੀ ਉਸ ਨੂੰ ਖਰੀਦ ਹੀ ਨਹੀਂ ਸਕਦੇ। ਇੱਕ ਪਾਸੇ ਤਪ ਰਹੀ ਗਰਮੀ ਤੋਂ ਲੋਕ ਪਰੇਸ਼ਾਨ ਨੇ ਤੇ ਦੂਜੇ ਪਾਸੇ ਜਿਹੜੇ ਸਬਜ਼ੀਆਂ ਦੇ ਭਾਅ ਨੇ ਉਹ ਅਸਮਾਨੀ ਚੜ੍ਹੇ ਨੇ, ਉਸ ਤੋਂ ਵੀ ਕਿਤੇ ਨਾ ਕਿਤੇ ਹੁਣ ਲੋਕ ਬਹੁਤ ਹੀ ਜ਼ਿਆਦਾ ਪਰੇਸ਼ਾਨ ਨਜ਼ਰ ਆ ਰਹੇ ਨੇ। ਤੇ ਲੋਕਾਂ ਦਾ ਕਹਿਣਾ ਹੈ ਕਿ ਇੱਕ ਪਾਸੇ ਗਰਮੀ ਨੇ ਤੰਗ ਤੇ ਬੇਹਾਲ ਕੀਤਾ ਹੋਇਆ, ਦੂਜੇ ਪਾਸੇ ਜਿਹੜੀ ਰੋਜ਼ਮਰਾ ਦੀ ਚੀਜ਼ਾਂ ਨੇ ਜਿਹੜੀਆਂ ਖਾਣ ਤੋਂ ਬਿਨਾਂ ਸਰਦਾ ਹੀ ਨਹੀਂ, ਉਹ ਵੀ ਹੁਣ ਉੱਥੇ ਲੋਕਾਂ ਦਾ ਕਹਿਣਾ ਹੈ ਕਿ ਹੁਣ ਸਬਜ਼ੀਆਂ ਨੂੰ ਛੱਡ ਕੇ ਲੋਕਾਂ ਨੂੰ ਹੁਣ ਤਾਂ ਬਸ ਸਿਰਫ ਤੇ ਸਿਰਫ ਨੂਣ ਵੱਲ ਹੀ ਆਉਣਾ ਪੈ ਰਿਹਾ, ਕਿਉਂਕਿ ਸਬਜ਼ੀਆਂ ਦੇ ਭਾਅ ਆਮ ਲੋਕਾਂ ਦੀ ਪਹੁੰਚ ਤੋਂ ਬਾਹਰ ਹੁੰਦੇ ਜਾ ਰਹੇ ਨੇ। ਜਿਹੜੇ ਗਰੀਬ ਵਰਗ ਪਰਿਵਾਰ ਨੇ ਉਹ ਤਾਂ ਹੁਣ ਸਬਜ਼ੀਆਂ ਤੋਂ ਦੂਰ ਹੀ ਹੋ ਗਏ ਨੇ, ਸਬਜ਼ੀਆਂ ਤਾਂ ਨਾ ਲੈਣ ਤੋਂ ਹੀ ਡਰਦੇ ਨੇ, ਕਿਉਂਕਿ ਹਰੀ ਮਿਰਚ ਦਾ ਰੇਟ ਵੀ ਸੌ ਤੋਂ ਪਾਰ ਹੋ ਗਿਆ। ਉੱਥੇ ਹੀ ਅਦਰਕ ਦੀ ਗੱਲ ਕੀਤੀ ਜਾਵੇ, ਢਾਈ ਸੌ ਤੋਂ ਤਿੰਨ ਸੌ ਤੋਂ ਪਾਰ ਹੋ ਗਿਆ ਤੇ ਜਿਹੜੇ ਰੋਜ਼ ਦੇ ਆਲੂ ਤੇ ਪਿਆਜ਼ ਨੇ ਇਹ ਵੀ ਕਿਤੇ ਨਾ ਕਿਤੇ ਹੁਣ ਚਾਲੀ ਪੰਤਾਲੀ ਰੁਪਏ ਵਿਕਦੇ ਨਜ਼ਰ ਆ ਰਹੇ ਨੇ ਤੇ ਮੰਡੀਆਂ ਦੇ ਵਿੱਚ ਹੁਣ ਬਹੁਤ ਹੀ ਘੱਟ ਮਾਤਰਾ ਦੇ ਵਿੱਚ ਸਬਜ਼ੀਆਂ ਪਹੁੰਚ ਰਹੀਆਂ ਨੇ। ਉੱਥੇ ਹੀ ਜੇ ਕਿਸਾਨਾਂ ਦੀ ਗੱਲ ਕੀਤੀ ਜਾਵੇ ਤਾਂ ਕਿਸਾਨਾਂ ਦਾ ਕਹਿਣਾ ਹੈ ਕਿ ਗਰਮੀ ਇੰਨੀ ਕੁ ਜ਼ਿਆਦਾ ਹੈ ਕਿ ਉਹਨਾਂ ਦੀ ਜਿਹੜੀ ਫਸਲ ਹੈ ਉਸ ਦੇ ਉੱਤੇ ਬਹੁਤ ਹੀ ਜ਼ਿਆਦਾ ਪ੍ਰਭਾਵ ਪਿਆ ਹੈ, ਕਿਉਂਕਿ ਗਰਮੀ ਨੇ, ਤੱਤੀ ਲੂ ਨੇ, ਗਰਮ ਹਵਾਵਾਂ ਨੇ ਸਬਜ਼ੀਆਂ ਨੂੰ ਸਾੜ ਕੇ ਰੱਖ ਦਿੱਤਾ, ਬਰਬਾਦ ਕਰਕੇ ਰੱਖ ਦਿੱਤਾ। ਇਸ ਦੇ ਨਾਲ ਇਕੱਲੇ ਲੋਕ ਹੀ ਨਹੀਂ ਸਗੋਂ ਕਿਸਾਨ ਵੀ ਬੇਹਾਲ ਨਜ਼ਰ ਆ ਰਹੇ ਨੇ। ਹਾਲਾਂਕਿ ਜੇ ਬੀਤੇ ਦਿਨ ਦੀ ਗੱਲ ਕੀਤੀ ਜਾਵੇ, ਮੌਸਮ ਦੇ ਵਿੱਚ ਥੋੜੀ ਤਬਦੀਲੀ ਜ਼ਰੂਰ ਆਈ ਹੈ, ਹਲਕੀ ਬਾਰਿਸ਼ ਜ਼ਰੂਰ ਹੋਈ ਹੈ, ਪਰ ਜਿਹੜੇ ਕਿਸਾਨਾਂ ਦੇ ਚਿਹਰੇ ਨੇ ਜਾਂ ਆਮ ਲੋਕਾਂ ਦੇ ਚਿਹਰੇ ਨੇ ਉਹਨਾਂ ਦੇ ਉੱਤੇ ਕੋਈ ਮੁਸਕਰਾਹਟ ਨਜ਼ਰ ਆਉਂਦੀ ਨਜ਼ਰ ਨਹੀਂ ਆ ਰਹੀ।